ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਅੱਜ ਮੱਝਾਂ ਸਾਰੀਆਂ ਹੀ ਗੱਭਣਾਂ ਵਾ, ਇੱਕ ਵਿੱਚ ਦੋ ਸੂਈਆਂ, ਦੋ ਗੱਭਣਾਂ ਤੇ ਗਾਂ ਵੀ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ ਭਾਜੀ, ਵਧੀਆ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ 9816 ਭਾਈ 65751।
ਤੇ ਅੱਜ ਮੱਝਾਂ ਹੀ ਆ ਸਾਰੀਆਂ ਤੇ ਇੱਕ ਗਾਂ।
ਕੱਲ ਵੀ ਆਪਣੇ ਕੋਲ ਸੂਈਆਂ ਦੋ ਹੈਗੀਆਂ ਸੀ।
ਅੱਛਾ।
ਉਹ ਦੋ ਵਿਕੀਆਂ ਕੱਲ।
ਠੀਕ ਹੈ।
ਅੱਜ ਆਈਆਂ ਹੁਣ।
ਪਰਸੋਂ ਨਾਗਾ ਪਾਤਾ ਸੀ ਫਿਰ।
ਪਰਸੋਂ ਫਿਰ ਨਾਗਾ ਪਾਤਾ ਸੀ, ਫਿਰ ਵੋਟਾਂ ਵੂਟਾਂ ਕਰਕੇ ਫਿਰ ਕੰਮ ਹੀ ਇੱਕ ਦੋ।
ਵੋਟਾਂ ਦੀ ਗਿਣਤੀ ਗੁੰਤੀ ਕਰਾਉਣੀ ਹੋਣੀ ਨਾਲ ਜਾ ਕੇ।
ਹੋ ਗਈ ਯਾਰ।
ਤਾਈਆਂ।
ਅੰਮ੍ਰਿਤਪਾਲ ਜਿੱਤ ਗਿਆ ਵਾ।
ਹਾਂਜੀ, ਉੱਧਰ ਉਹ ਜਿੱਤ ਗਏ ਭਾਈ।
ਵੇਖੋ, ਵੀ ਜਿੱਤ ਗਿਆ ਵੇਖੋ।
ਹਾਂਜੀ, ਹਾਂਜੀ, ਹਾਂਜੀ।
ਚਲੋ, ਮਹਾਰਾਜ ਹਰ ਇੱਕ ਦਾ ਭਲਾ ਕਰੇ।
ਹਾਂਜੀ, ਹਾਂਜੀ। ਤੇ ਗਾਂ ਵੀ ਗੱਭਣ ਆ ਤੇ ਮੱਝਾਂ ਵੀ।
ਗਾਂ ਤਾਂ ਭਾਈ ਵਿਕੀ ਆ। ਅੱਛਾ। ਚਲੋ ਤਾਂ ਵਿਕੀ, ਲੈਣ ਆਉਂਦੇ ਬੰਦੇ।
ਅੱਛਾ, ਉਹਦਾ ਸੌਦਾ ਹੋਇਆ ਵਾ।
ਸੌਦਾ ਹੋਇਆ।
ਤੇ ਫਿਰ ਮੱਝਾਂ ਤੋਂ ਸ਼ੁਰੂ ਕਰ ਲਈਏ?
ਕਰ ਲਈ ਤੋਂ ਗੱਲ ਝੋਟੀ ਤੇ।
ਚਲੋ ਫਿਰ ਇੱਥੋਂ ਹੀ ਸ਼ੁਰੂ ਕਰ ਦਈਏ। ਗਾਂ ਕਿੱਥੇ ਚੱਲੀ ਉਸ ਤਰ੍ਹਾਂ?
ਗਾਂ ਜਾਣੀ ਮੋਗੇ ਵੱਲ।
ਅੱਛਾ, ਉੱਥੋਂ ਡਏ ਵੀਰ ਹੋਣੀ ਆਉਣ?
ਆਉਂਦੇ ਆ, ਤੁਰ ਪਏ ਉੱਥੋਂ।
ਅੱਛਾ, ਆਉਂਦੇ ਆ। ਠੀਕ ਹੈ। ਤੇ ਪਹਿਲਾਂ ਫਿਰ ਸ਼ੁਰੂਆਤ ਆਹ ਵਾਲੀ ਝੋਟੀ ਤੋਂ ਹੀ ਆਪਾਂ ਕਰਨੀ ਹੈ। ਚੰਗੀ ਰਾਜੀ ਰੂਜੀ ਆ, ਚੰਗੀ ਸਾਂਭੀ ਕਿਸੇ ਨੇ।
ਚਾਰੂ ਬੜੀ ਭਾਈ ਇੱਕ। ਹਾਂਜੀ। ਬੜੀ ਖਾ ਗਿਆ ਰੱਜੀ ਦੀ ਤੂੜੀ ਤੇ ਜੋ ਖਾਈ ਜਾਂਦੀ ਹੈ।
ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ?
ਇਹ ਭਾਈ 9 ਮਹੀਨੇ ਦੀ ਜੇ। ਅੱਛਾ। ਇਹਨੂੰ 10ਵਾਂ ਲੱਗਣ ਹੀ ਵਾਲਾ ਥੋੜੇ ਦਿਨਾਂ ਤੱਕ ਥੱਲੇ।
ਅੱਛਾ।
ਹਾਂ।
ਮਤਲਬ ਅਜੇ ਮਹੀਨਾ ਡੇਢ ਮਹੀਨਾ ਲੈ ਜਾਊਗੀ।
ਵੇਖੋ, ਬਣੂ ਥੋੜੀ ਚੰਗੀ ਝੋਟੀ ਵੇਖੋ।
ਠੀਕ ਹੈ, ਤੋਰੋ ਹਾਂ ਇੱਕ ਵਾਰੀ ਇਹਨੂੰ। ਚੰਗੀ ਤਿਆਰ ਹੋਣੀ ਆ।
ਹਾਂ।
ਪੂਰੀ ਨਿੱਗਰ ਝੋਟੀ ਆ, ਪੂਰੀ ਰਾਜੀ ਆ ਜਿਹੜੀ, ਸਾਂਭੀ ਸੁੰਭੀ ਚੰਗੀ ਆ।
ਪੂਰੀ ਪਲੀ ਜੇ ਵੇਖੋ, ਛੋਟੀ ਝੋਟੀ ਹੈਗੀ।
ਹਾਂਜੀ, ਹਾਂਜੀ।
ਥਣ ਵੇਖੋ ਹੁਣ ਕਿੰਨਾ ਲੰਮਾ ਹੋਣੀ ਜੇ।
ਸੂਆ ਕਿੰਨਵਾਂ ਇਹਦਾ?
ਪਹਿਲਾ ਭਾਈ ਸੂਣਾ ਇਹਦੇ।
ਪਹਿਲਾ ਹੀ ਸੂਆ ਇਹਨੇ ਸੂਣਾ ਹੈ।
ਥਣ ਵੇਖੋ ਕੀ ਲੱਗਾ ਜੀ।
ਤੇ ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ। ਚੰਗੀ ਰੀਝ ਨਾਲ ਸਾਂਭੀ ਕਿਸੇ ਵੀਰ ਨੇ।
ਜਿਹਨਾਂ ਕੋਲ ਲਈ ਪਿਆਰ ਪਿਊਰ ਬੜਾ ਪਾਉਂਦੇ, ਸੇਵਾ ਬੜੀ ਸੀ।
ਅੱਛਾ।
ਬੰਦੇ ਵੀ ਬੜੇ ਵਧੀਆ।
ਠੀਕ ਆ।
ਜਿਨ੍ਹਾਂ ਕੋਲ ਲਈ, ਤੁਹਾਨੂੰ ਪਤਾ ਕਈਆਂ ਘਰਾਂ 'ਚ ਕਈ ਗੱਲਾਂ ਹੁੰਦੀਆਂ।
ਹਾਂਜੀ, ਹਾਂਜੀ, ਨਹੀਂ ਕਈ ਪੂਰੀ ਸਾਂਭ ਕਰਦੇ ਆ।
ਹਾਂ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਇਹ ਭਾਈ ਮੁੱਲ ਛੋਟਾ ਹੀ ਇਹਦਾ।
ਕਿੰਨਾ?
65,000 ਦੀ ਦੇ ਦਈਏ।
65,000 ਦੀ। ਛੋਟ ਛਾਟ ਵਿੱਚੋਂ ਕਰ ਦੋਗੇ?
ਕਰਾ ਗਈ ਛੋਟ ਛਾਟ ਤੇ ਬਾਕੀ ਫਿਰ ਮਾਣ ਤਾਣ ਕਰ ਦਾਂਗੇ ਵੀਰ ਦਾ।
ਕਿੰਨੀ ਛੋਟ ਕਰ ਦੋਗੇ?
62 ਦੀ ਦੇ ਦਈਏ ਭਾਈ।
ਅੱਛਾ, 62,000 ਦੀ।
62।
ਬਾਕੀ ਇਹ ਹੈ ਕਿ ਕੋਈ ਆਣ ਕੇ ਵੇਖੇ ਇੱਕ ਵਾਰੀ।
ਝੋਟੀ ਭਾਜੀ ਹੁਣ ਬਾਹਰ ਤੋਂ ਕੋਈ ਮੇਰਾ ਵੀਰ ਕਹੇ 500, 700, 100, 100, 200 ਰੁਪਏ ਹੋਣੀ ਹੈ।
ਠੀਕ ਹੈ ਜੀ।
ਝੋਟੀ ਹੁਣ ਦੱਸਾਂ ਕਿਉਂ? ਝੋਟੀ ਚੰਗੀ ਆ, ਤਾਜੀ ਸੂਣਾ ਇਹਨੇ ਹੁਣ ਮੰਨ ਲਓ 20, 25 ਦਿਨ ਲੈ ਜੇ, ਮਹੀਨੇ ਦੇ ਏੜ ਸੂ ਪੂਗੀ, ਮਹੀਨਾ ਲੈ ਜੂ।
ਹਾਂਜੀ, ਹਾਂਜੀ।
ਹਾਂ।
ਠੀਕ ਆ।
ਥਣ ਵੇਖੋ ਅੱਜ ਮਾਰੋ ਮਾੜੇ ਥਣ ਤੇ।
ਹਾਂ, ਆਹ ਲੱਗ ਕਰੋ ਮੜਿਆ ਕਰੋ।
ਹਾਂਜੀ।
ਥਣ ਵੇਖੋ ਕੀ ਲੱਗਾ ਜੀ।
ਚੰਗੇ ਗੈਪ ਤੇ ਥਣ ਆ ਜਿਹੜੇ ਇਹਦੇ।
ਇੰਨੀ ਨਹੀਂ ਵੈਸੇ ਭਾਈ ਥਣ ਲੱਗਾ ਗਾੜੀ ਦਾ ਜੀ।
ਠੀਕ ਆ। ਤੇ ਹੁਣ ਆ ਜਿਹੜੀ ਇਹ ਵੀ ਗੱਭਣ ਜੇ?
ਇਹ ਵੀ 9 ਮਹੀਨੇ ਦੀ ਗੱਭਣ ਜੀ।
ਇਹ ਵੀ 9 ਦੀ ਗੱਭਣ ਹੈ।
ਹਾਂ, ਇਹ ਵੀ ਲੈ ਜੂਗੀ।
ਮਹੀਨਾ ਇਹ ਵੀ ਲੈ ਜੂਗੀ ਜੀ।
ਇਹ ਵੀ ਵੱਡੀ ਪਲੀ ਪੁਲੀ ਚ ਵੇਖ ਲਓ।
ਤੋਰੋ ਫਿਰ ਇਹਨਾਂ। ਸਾਂਭੀ ਸੁੰਭੀ ਇਹ ਵੀ ਚਲੋ ਠੀਕ ਆ।
ਇਹਦੇ ਲਾਏ ਪਈ ਮਤਲਬ ਇਹ ਵੀ ਦੱਸੋ ਜੀ ਹੁਣ। ਇਹ ਵੀ ਮਹੀਨੇ ਦੇ ਏੜ ਗੇੜ ਸੂਬੂ, 2-4 ਦਿਨ ਵੱਧ ਲੈ ਜੇ, ਘੱਟ ਲੈ ਜੇ।
ਠੀਕ ਹੈ ਜੀ।
ਬੇਲ ਬੂਲ ਵੇਲੋ ਕਿੱਡੀ ਲੰਮੀ ਹੈ।
ਤੇ ਇਹਦਾ ਮੁੱਲ?
ਸੇਮ ਹੀ ਭਾਜੀ ਮੁੱਲ ਇਹਨਾਂ ਦਾ।
ਅੱਛਾ, 62 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਇਹ ਵੀ ਦੇ ਦਾਂਗੇ। ਇਹ 60 ਦੀ ਦੇ ਦਾਂਗੇ।
ਅੱਛਾ, ਇਹ 60 ਦੀ ਦੇ ਦੋਗੇ।
ਹਾਂ, ਹੋਰ 2000 68,000 ਦੇ ਦਾਂਗੇ।
58 ਦੀ।
58,000 ਦੀ।
58,000 ਦੀ ਦੇ ਦੋ।
58,000 ਦੇ ਦਾਂਗੇ।
ਠੀਕ ਹੈ ਜੀ।
ਹੁਣ ਭਾਈ ਇਹ ਝੋਟੀ ਵੇਖੋ ਪਲੀ ਜੰਮੀ ਕਿੱਡੀ ਆ, ਜਿੱਦਾਂ ਤਿਆਰ ਹੋ ਗਈ ਲੱਖ ਰੁਪਏ ਝੋਟੀ ਆ।
ਹਾਂਜੀ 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 ਹਾਂਜੀ। ਆ ਜਿਹੜੀ ਆ 62 ਦੀ ਕਹਿੰਦੇ ਦੇ ਦਾਂਗੇ ਤੇ ਆ ਜਿਹੜੀ 58 ਦੀ ਕਹਿੰਦੇ ਦੇ ਦਿਆਂਗੇ। ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਕਰੀ ਲਾਗੇ ਦਾ।
ਹੁਣ ਅੱਜ ਭਾਈ ਕੋਈ ਫਾਲਟ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਜ਼ਿੰਮੇਵਾਰ ਆਪਾਂ ਹੁਣ। ਪੂਛ ਭਾਈ ਵੇਖੋ ਪੈਰਾਂ 'ਚ ਖੈਂਦੀ ਜੀ, ਪੂਛ ਪੈਰਾਂ 'ਚ ਵੇਖੋ ਜੀ।
ਠੀਕ ਆ।
ਪੂਰੀ ਝੋਟੀ ਰਾਜੀ ਭਾਈ, ਇਹ ਵੀ ਇਹ ਨਹੀਂ ਕਿ ਗੱਲ ਗੁੰਗੀ ਆ, ਪੂਰੀ ਪਲੀ ਝੋਟੀ ਆ।
ਹਾਂਜੀ ਹਾਂਜੀ
ਇਹ ਭਾਈ ਇਹ ਘਰ ਆ ਜਾਂਦੇ ਜਿਹਨਾਂ ਕੋਲ ਲਈ ਨਾ, ਉਹ ਆਂਦੇ ਦੂਜੇ ਸੂਣਾ ਨੇ ਹੋਣਾ।
ਹਾਂਜੀ। ਅੱਛਾ
ਪਹਿਲੇ ਸੂਏ ਨੇ 11 11 12 ਕਿਲੋ ਦੁੱਧ ਚੋਇਆ ਕੋ।
ਅੱਛਾ, ਠੀਕ ਆ।
ਹਾਂ ਹਾਂਜੀ,
ਤੇ ਹੁਣ ਜਿਹੜੀ ਆ ਸੂਈਆਂ ਤੁਹਾਨੂੰ ਦਿਖਾ ਦਈਏ।
ਆ ਜੇ ਇਹਦਾ ਬੱਚਾ ਮਰ ਗਿਆ ਜਿਹਨੂੰ ਸੂਈ ਨੂੰ ਕੋਈ ਮਹੀਨੇ ਦੇ ਅੱਗੇ ਟਾਈਮ ਹੋ ਗਿਆ ਜੀ, ਬੱਚਾ ਮਰ ਗਿਆ ਇਹਦਾ, ਥਾਪੀ ਦੀ ਪੈਂਦੀ ਦੋਵੇਂ ਟਾਈਮ ਭਾੜੇ ਦੇ।
ਠੀਕ ਆ। ਕਿੰਨਾ ਇਹਦੇ ਕੋਲ ਦੁੱਧ? ਅੱਛਾ, ਤੇ ਉਹ ਬੱਚੇ ਤੋਂ ਬਿਨਾਂ ਵਾ। ਆਹ ਬੱਚੇ ਤੋਂ ਬਿਨਾਂ ਤੇ ਦੂਸਰੀ ਬੱਚੇ ਵਾਲੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ।
ਇਹ ਬੱਚੇ
ਇਹਦੇ ਕੋਲ ਦੁੱਧ ਕਿੰਨਾ ਪੱਕਾ ਹੈਗਾ?
ਇਹ ਕੋਲ 7 ਕਿਲੋ ਦੁੱਧ ਭਾਈ ਕੰਡੇ ਵਾਲਾ।
ਪੱਕਾ ਦੁੱਧ? ਠੀਕ ਆ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਕੋਈ ਥਣ ਭਾਈ ਭੂਰ ਛੱਟਾ।
ਬਾਕੀ ਕੱਦ ਇਹਦਾ ਮੀਡੀਅਮ ਆ, ਬਹੁਤਾ ਵੱਡਾ ਨਹੀਂ ਹੈ, ਬਹੁਤਾ ਛੋਟਾ ਨਹੀਂ, ਮੀਡੀਅਮ ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਨਾਰਮਲ ਮੱਝਾਂ ਹੁੰਦੀਆਂ, ਦਰਮਿਆਨਾ ਜਿਹਾ। ਤੇ ਇਹਦਾ ਕਿੰਨਾ ਮੁੱਲ ਆ ਵੀਰ ਜੀ ਫਿਰ?
ਇਹ ਦੇ ਦਾਂਗੇ ਭਾਈ 46 ਦੀ।
46,000 ਦੀ।
ਹਾਂ, 45 ਦੀ ਭਾਈ ਹਾਂ ਨਾ ਦੇ ਦਾਂਗੇ ਵੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ।
ਹਾਂ, ਦੇ ਸਕਦੇ ਆ ਆਨਲਾਈਨ।
ਇਹ ਆ ਭਾਈ ਸਾਰੀ ਗਰਮੀਆਂ ਦੇ ਦੁੱਧ ਜਿਹਨਾਂ ਨੇ।
ਅੱਛਾ, 45 ਦੀ। ਹਾਂਜੀ ਹਾਂਜੀ, ਠੀਕ ਆ।
ਹਾਂ,
ਤੇ ਆ ਜਿਹੜੀ ਆ?
ਇਹ ਸੂਈ ਨੂੰ ਅੱਜ ਹੋ ਗਏ ਕੋਈ 7-8 ਦਿਨ।
ਅੱਛਾ, ਆ ਮਗਰ ਕੀ ਜੀ?
ਹਾਂ, ਕੱਟਾ ਜੀ।
ਮਗਰ ਇਹਦੇ ਕੱਟਾ ਹੈ।
ਹਾਂ,
ਇਹ ਤਾਜੀ ਸੂਈ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਹੁਣ?
ਦੇਖੋ ਭਾਜੀ, ਸੱਤਾਂ ਤੋਂ ਦੁੱਧ ਬਾਹਰ ਹੋਊਗਾ ਜੀ।
ਅੱਛਾ।
ਲੀਟਰ ਵਾਲਾ। ਇਹਦੀ ਧਾਰਾ ਮਰਾ ਦੇਣੇ ਆ, ਇਹ ਆਪਣੀ ਹੁਣੇ ਆਈ ਆ।
ਅੱਛਾ।
ਚੋਣ ਵਾਲੀ ਮੜੀ ਚਵਾ ਦੇਣੇ ਆ।
ਠੀਕ ਆ।
ਹਾਂ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਉੱਤੋਂ?
ਦੁੱਧ 10 ਕਿਲੋ ਭਾਜੀ ਘਰ ਵਾਲਿਆਂ ਨੇ, ਚਲੋ 8-9 ਕਿਲੋ ਕਰੀ ਜਾਊਗੀ, 8-9 ਕਿਲੋ। 10 ਕਿਲੋ ਮੈਲੇ ਮੂਲੇ ਤੇ ਆਊਗੀ, ਹੁਣ ਕਰੀ ਜਾਊਗੀ।
ਠੀਕ ਆ। ਠੀਕ ਆ।
ਬੰਦੇ ਜਿਹਨਾਂ ਕੋਲ ਲਈ ਆਂਦੇ ਭਾਜੀ ਚੋਇਆ ਪਿਛਲੇ ਸੋਏ ਨਾਲ।
ਅੱਛਾ।
ਚਲੋ ਭਾਈ ਇਹਨਾਂ ਵੀ 8-9 ਕਿਲੋ ਦੁੱਧ ਬੜਾ ਹੁੰਦਾ ਜੇ।
ਹਾਂਜੀ ਹਾਂਜੀ।
ਐਵੇਂ 15-16 ਕਿਲੋ ਕਹਿ ਕੇ ਮੁੜ ਕੇ ਐਵੇਂ ਝੂਠ ਵਾਲਾ ਝੂਠ, ਅਗਲੇ ਵੀ ਸਿਆਣੇ ਹੁੰਦੇ ਆ, ਅਗਲੇ ਨੂੰ ਪਤਾ 15-16 ਕਿਲੋ ਦੀ ਝੂਠ ਹੀ ਨਹੀਂ ਦਾ।
ਹਾਂਜੀ ਹਾਂਜੀ। ਉਹ ਚਲੋ, ਉਹ ਤੇ ਮੱਝ ਮੱਝ ਨੇ ਦੁੱਧ ਕੱਢਣਾ ਵਾ, ਚੀਜ਼ ਚੀਜ਼ ਨੇ।
ਵਾਹ ਭਾਜੀ, ਜਿਹੜਾ ਡੰਗਰ ਪੱਧਰਾ ਡੰਗਰ ਉਹ ਤਾਂ ਪਤਾ ਹੀ 7-8 ਕਿਲੋ ਵਾਲਾ ਹੁੰਦਾ ਵਾ। ਚੰਗੇ ਡੰਗਰ ਦੇ ਪਤਾ ਜਿਹੜਾ 15-16 ਕਿਲੋ ਕੋਈ ਵੀ ਪਤਾ ਲੱਗ ਜਾਂਦਾ ਕਿੰਨਾ।
ਹਾਂਜੀ ਹਾਂਜੀ।
ਬਾਲਟੀ ਫੜਾ ਓਏ।
ਆਹ ਦੇਖ ਸਕਦੇ, ਤਾਜ਼ਾ ਹੀ ਆ ਬੱਚਾ ਤਾਂ। ਬਾਕੀ ਜਿਹੜੀ ਆਹ ਵਾਲੀ ਗਾਂ ਵਿਕੀ ਆ, ਇਹ ਮੋਗੇ ਜਾਣੀ। ਚੰਗੇ ਕੱਦ ਕਾਠ ਵਾਲੀ ਆ ਵੀ, ਚੰਗੇ ਸੋਹਣੇ ਰੰਗ ਰੂਪ ਵਾਲੀ ਸੀ।
ਆ ਲਿਆਓ ਭਾਜੀ।
ਇਹ ਵੀ ਗੱਭਣ ਤਿਆਰ ਹੀ ਆ, ਬਸ ਥੋੜਾ ਟਾਈਮ ਹੀ ਉਹਨੇ ਖੜਨਾ।
ਹਾਂਜੀ,
ਤੇ ਆਹ ਥਣ ਇਹਦੇ ਵੀ ਦੇਖ ਸਕਦੇ, ਦਿਖਾ ਦਾ ਵੀਰ ਜੀ ਚਵਾ ਕੇ।
ਆਏ ਭਾਈ, ਕਿਲੋ ਤੋਂ ਵੱਧ ਗਾੜ ਵੀ ਹੈਗੀ ਜੀ।
ਠੀਕ ਹੈ।
ਛੱਡ ਦੇ ਬੱਚੇ ਨੂੰ।
ਤੇ
7 ਕਿਲੋ ਵੀਰ ਜੀ ਦੁੱਧ ਲੀਟਰ ਮਾਰ ਕੇ ਆ।
ਅੱਛਾ।
7 ਕਿਲੋ ਕੰਡੇ ਦਾ ਦੁੱਧ ਹੋਊਗਾ।
ਤੇ ਮੁੱਲ ਦੱਸ ਦਈਏ ਫਿਰ ਇਹਦਾ?
ਮੁੱਲ ਭਾਈ ਇਹਦਾ 55,000 ਜੀ।
55,000 ਹੈ।
ਹਾਂ।
ਬਾਕੀ ਛੋਟ ਛਾੜ ਮੌਕੇ ਤੇ 54,000 ਦੀ।
ਬਾਕੀ ਦੇ ਦਾਂਗੇ 54,000 ਦੀ ਭਾਜੀ। ਬਾਕੀ 100 200 ਮਾਨਤਾਨ ਨਹੀਂ ਹੋਣਾ ਹੋਰ ਵੀ।
ਠੀਕ ਹੈ ਜੀ।
ਬਾਕੀ ਤਾਜੀ ਸੂਈ ਭਾਜੀ, ਹੁਣ ਸਾਰੀ ਗਰਮੀਆਂ ਦੁੱਧ ਦੇਣਾ ਇਹਨੇ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਗਾਂ ਆਪਣੀ ਵਿਕੀ ਆ।
ਗਾਂ ਵਿਕੀ ਹੈ, ਗਾਂ ਮੋਗੇ ਜਾਣੀ ਹੈ।
ਹਾਂਜੀ।
ਬਾਕੀ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।